ਇਹਨਾਂ ਇੰਸਟੀਟਿਊਸ਼ਨਸ ਦੀ ਜਿਹੜੇ ਮੈਨੇਜਮੈਂਟ ਕਰ ਰਹੇ ਆ, ਫਿਰ ਮੈਂ ਪਹਿਲਾ ਸਵਾਲ ਉਹਨਾਂ ਨੂੰ ਕਰੂੰਗਾ। ਜਿਹੜੀ ਥਾਂ ਤੇ ਉਹ ਸਿਰ ਨਵਾਉਣ ਗਈ ਸੀ, ਉਹ ਉਹ ਥਾਂ ਦੇ ਨਾਲ ਹੁਣ ਮੱਥਾ ਜਿਹੜਾ ਆ ਉਹ ਡਾਹ ਰਹੀ ਆ। ਸਾਨੂੰ ਪ੍ਰੋਬਲਮ ਯੋਗਾ ਤੋਂ ਜਾਂ ਯੋਗ ਤੋਂ ਨਹੀਂ ਹੈ, ਉਸ ਥਾਂ ਦੀ ਇੱਕ ਮਰਿਆਦਾ ਹੈ। ਜਿਹੜੇ ਇਹਨਾਂ ਇਸ਼ੂਜ਼ ਤੇ ਆਬਸਟਰਕਸ਼ਨ ਰੇਜ਼ ਕਰਦੇ ਆ, ਉਹਨਾਂ ਦੀ ਮਿੰਟ 'ਚ ਬਦਲੀ ਕਰ ਦਿੰਦੇ ਆ।
ਹੈਲੋ, ਹਾਂਜੀ। ਸੋ ਹੁਣ ਜਿਸ ਤਰ੍ਹਾਂ ਦੇ ਨਾਲ ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਕਿ Archana makwana ਜਿਹੜੀ ਹੈ ਪਹਿਲਾਂ ਮਾਫੀ ਮੰਗਦੀ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਐਸਜੀਪੀਸੀ ਨੂੰ ਉਹਨੇ ਧਮਕੀ ਦਿੱਤੀ ਹੈ ਕਿ ਮੇਰੇ ਤੇ ਜਿਹੜੀ ਐਫ ਆਈ ਆਰ ਕੀਤੀ ਹੈ ਉਹਨੂੰ ਵਾਪਸ ਲੈ ਲਓ, ਨਹੀਂ ਤੇ ਫਿਰ ਮੇਰੀ ਵੀ ਲੀਗਲ ਟੀਮ ਹੈ ਵੀ ਮੈਂ ਤੁਹਾਨੂੰ ਟੱਕਰਾਂਗੀ। ਨਾਲ ਹੀ ਅੱਜ ਉਹਨੇ ਨਵੀਆਂ ਜਿਹੜੀਆਂ ਫੋਟੋਆਂ ਪਾਈਆਂ ਕਿ ਉਹ ਦਰਬਾਰ ਸਾਹਿਬ ਆਈ ਸੀ ਤੇ ਕਿਵੇਂ ਉਹਨੇ ਇੱਕ ਦਿਨ ਪਹਿਲਾਂ ਆ ਕੇ ਸੇਵਾ ਕੀਤੀ ਆ, ਤੇ ਨਾਲ ਉਹਨੇ ਉਹ ਵੀ ਪਾਇਆ ਜਿਹੜਾ ਉਹਨੇ ਇੱਕੀ ਸੌ ਰੁਪਇਆ ਜਿਹੜਾ ਹੈਗਾ ਵਾ ਉਹ ਗੂਗਲ ਪੇ ਵੀ ਕੀਤਾ ਸ਼੍ਰੀ ਦਰਬਾਰ ਸਾਹਿਬ ਨੂੰ। ਸੋ ਇਹ ਸਾਰੇ ਹੀ ਜਿਹੜਾ ਜਿਸ ਤਰ੍ਹਾਂ ਦੇ ਨਾਲ ਉਹਦਾ ਹੁਣ ਤੱਕ ਦਾ ਰਿਹਾ ਹੈਗਾ, ਉਹਦੇ ਤੇ ਐਫ ਆਈ ਆਰ ਹੋਈ ਹੈ ਐਂਡ ਜੋ ਉਹਦਾ ਬਿਹੇਵੀਅਰ ਆਇਆ, ਪਹਿਲਾਂ ਮਾਫੀ ਮੰਗ ਲੈਣਾ, ਕੀ ਪ੍ਰਤੀਕਿਰਿਆ ਹੈ ਤੁਹਾਡੀ?
ਤੁਸੀਂ ਦੇਖੋ, ਮੈਂ ਜਿਸ ਤਰੀਕੇ ਨਾਲ ਤੁਸੀਂ ਸਵਾਲ ਕੀਤਾ, ਇਹਦੀਆਂ ਮੋਨਿਟਰੀ ਡਾਇਮੈਂਸ਼ਨਸ ਤੇ, ਰਿਲੀਜੀਅਸ ਡਾਇਮੈਂਸ਼ਨਸ ਤੇ, ਲੀਗਲ ਡਾਇਮੈਂਸ਼ਨਸ ਤੇ, ਇਹਨਾਂ ਤਿੰਨਾਂ ਡਾਇਮੈਂਸ਼ਨਸ ਤੇ ਅਲੱਗ-ਅਲੱਗ ਜਵਾਬ ਦੇਵਾਂਗਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜੀ ਲੀਗਲ ਡਾਇਮੈਂਸ਼ਨ ਹੈ, ਉਹ ਕਹਿੰਦੀ ਹੈ ਕਿ doctrine of essential religious practices, ਮਤਲਬ ਕਿਸੇ ਇੱਕ ਧਾਰਮਿਕ ਸਥਾਨ ਦੇ, ਇੱਕ ਧਰਮ ਦੇ ਆਪਣੇ ਹੱਕ ਤੇ ਹਦੂਦ ਦੇ ਅੰਦਰ ਕੋਈ ਗਵਰਨਮੈਂਟ ਦਾ ਜਿਹੜਾ ਲਾਅ ਹੈ ਇੰਟਰਫੇਅਰ ਨਹੀਂ ਕਰ ਸਕਦਾ।
ਜੀ। ਜੀ ਬਿਲਕੁਲ।
ਠੀਕ ਹੈ ਜੀ। ਹੁਣ ਜਦੋਂ ਆਪਾਂ ਕਿਸੇ ਥਾਂ ਤੇ ਜਾਂਦੇ ਹਾਂ ਜਿਹੜੀ ਪਰੰਪਰਾਗਤ ਹੋਵੇ, ਅਸੀਂ ਉਹਦੇ ਅਕੋਰਡਿੰਗਲੀ ਸਾਨੂੰ ਐਡੀ ਕੁ ਤਮੀਜ਼, ਐਡਾ ਕੁ ਸਲੀਕਾ ਹੋਣਾ ਚਾਹੀਦਾ
ਹੂੰ ਬਿਲਕੁਲ।
ਕਿ ਸਿਰ ਥੱਲੇ ਕਿੱਥੇ ਡਾਉਣਾ ਤੇ ਸਿਰ ਅੜਾਉਣਾ ਕਿੱਥੇ ਹੈ, ਸਾਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਕਿਉਂਕਿ ਤੁਸੀਂ ਦੇਖੋ, ਉਸ ਦਿਨ ਸੀਗਾ ਇੱਕ ਪ੍ਰੋਪਰ ਡੇ, ਜਿਹਨੂੰ ਯੋਗਾ ਡੇ ਕਹਿ ਕੇ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਹੂੰ ਬਿਲਕੁਲ।
ਠੀਕ ਹੈ। ਹੁਣ ਆਸਥਾ ਦੀ ਗੱਲ ਆ ਗਈ, ਉਹ ਕੁੜੀ ਦੀਆਂ ਫੁਟੇਜਸ ਨੇ ਜਿਹੜੀਆਂ ਅਵੇਲੇਬਲ ਕੀਤੀਆਂ ਗਈਆਂ, ਉਹ ਕਿਤੇ ਵੀ ਨਤਮਸਤਕ ਨਹੀਂ ਹੋਈ।
ਬਿਲਕੁਲ। ਹੂੰ
She was there barely for photo session.
ਜੀ।
ਠੀਕ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸੈਲਫ ਇਨਫਲੂਐਂਸਰ ਜਿਹੜੇ ਹੈਗੇ ਨੇ, ਇਹਨਾਂ ਦਾ ਜਿਹੜਾ ਵੇਜ਼ ਆਫ EMPLOYMENT ਨੇ, ਜਿਹੜੀ ਇਹਨਾਂ ਦੀ ਅਰਨਿੰਗ ਹੈ, ਉਹ ਆ ਵੀਡੀਓਜ਼ ਪਾ ਕੇ ਜਿਹੜੀ ਆ ਉਹ ਚੱਲਦੀ ਹੈ।
ਜੀ ਬਿਲਕੁਲ। ਹੂੰ
ਠੀਕ ਹੈ ਜੀ। ਸੋ ਉਹਨੇ ਇੱਕ ਲੈਵਲ ਦੇ ਉੱਤੇ ਤਾਂ ਜੇ ਉਹ ਆਮ ਜਿਹੀ ਚੀਜ਼ ਹੁੰਦੀ ਹੈ, ਸਟਾਰਟਿੰਗ ਦੇ ਵਿੱਚ ਅਸੀਂ ਕਹਿ ਸਕਦੇ ਸੀ ਇੱਕ ਇਨਫਲੂਐਂਸਰ ਹੈ ਜਿਹਨੂੰ ਨਾਰਮਲ ਤਮੀਜ਼ ਸੈਂਸ ਨਹੀਂ ਹੈਗੀ, ਵੀ ਇਹਨੂੰ ਸਮਝ ਨਹੀਂ ਹੈਗੀ, ਅਸੀਂ ਅਣਜਾਣਾ ਵੀ ਕਰ ਦਿੰਦੇ। ਬਟ ਤੁਸੀਂ ਇਹਦੀਆਂ ਨੈਕਸਟ ਇਵੈਂਟਸ ਦੇਖੋ, ਉਹ ਕੁੜੀ ਨੂੰ ਜਦੇ ਸਿਕਿਉਰਿਟੀ ਅਵੇਲੇਬਲ ਹੋ ਜਾਂਦੀ ਹੈ।
ਬਿਲਕੁਲ। ਹੂੰ ਬਿਲਕੁਲ। ਹੂੰ
ਇੱਥੇ ਬੜੇ ਬੜੇ ਬੰਦੇ ਬੈਠੇ ਨੇ, ਬਹੁਤ ਕੁਛ ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਅੱਜ ਤੱਕ ਸਿਕਿਉਰਿਟੀ ਨਹੀਂ ਮਿਲੀ।
ਬਿਲਕੁਲ। ਹੂੰ ਜੀ।
ਠੀਕ ਹੈ ਜੀ। ਐਗਜ਼ਾਮਪਲਸ ਦੇ ਉੱਤੇ ਇੱਕ ਅਲੱਗ ਤੋਂ ਇੰਟਰਵਿਊ ਹੋ ਸਕਦਾ, ਸਾਰੇ ਜਾਣਦੇ ਨੇ ਸੱਚ ਕੀ ਹੈ। ਔਰ ਉਹ ਕੁੜੀ ਦੇ ਹੌਸਲੇ ਉਸ ਤੋਂ ਬਾਅਦ ਖੁੱਲ ਜਾਂਦੇ ਨੇ।
ਹਾਂਜੀ। ਹੂੰ
ਤੇ ਜਿਹੜੀ ਥਾਂ ਤੇ ਉਹ ਸਿਰ ਨਵਾਉਣ ਗਈ ਸੀ, ਉਹ ਉਹ ਥਾਂ ਦੇ ਨਾਲ ਹੁਣ ਮੱਥਾ ਜਿਹੜਾ ਆ ਉਹ ਡਾਹ ਰਹੀ ਹੈ, ਤੇ ਉਹਨੂੰ ਪ੍ਰੋਪਰ ਪਿੱਛੋਂ ਦੀ ਲੀਗਲ ਬੈਕਅਪ ਵੀ ਤੁਸੀਂ ਦੱਸ ਦਿੱਤਾ ਕਿ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਮਾਫੀ ਜਿਹੜੀ ਹੈ ਅਨਕੰਡੀਸ਼ਨਲ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ
ਅਨਕੰਡੀਸ਼ਨਲ ਅਪੋਲੋਜੀ ਜਿਹੜੀ ਹੁੰਦੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ, ਹਰ ਮਿਆਰ ਦੇ ਵਿੱਚ ਗਲਤੀ ਹੋਈ, ਜੋ ਮੈਂ ਕੀਤਾ ਉਹ ਗਲਤ ਸੀ, ਉਹਨੇ ਭਾਵਨਾਵਾਂ ਨੂੰ ਭਟਕਾਇਆ, ਠੀਕ ਹੈ ਜੀ।
ਹੂੰ ਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਤੇ ਆਹ ਜਿਹੜੀ ਮਤਲਬ ਵੀ ਜੋ ਮੈਂ ਕੀਤਾ ਬਿਨਾਂ ਕਿਸੇ ਕੰਡੀਸ਼ਨ ਤੇ, ਇੱਥੇ ਤਾਂ ਉਹ ਕਦੇ ਦਿਖਾ ਰਹੀ ਹੈ ਜੀ ਮੈਂ ਪਿਛਲੀ ਵਾਰੀ ਮੱਥਾ ਟੇਕਣ ਆਈ ਸੀ, ਮੈਂ ਹੁਣ ਕਦੇ ਗੁਰਦੁਆਰੇ ਨਹੀਂ ਜਾਵਾਂਗੀ, ਥ੍ਰੈਟ ਕਰ ਰਹੀ ਹੈ।
ਹੂੰ ਹੂੰ ਬਿਲਕੁਲ।
ਤੁਸੀਂ ਉਹਦਾ ਡਿਮੀਨਰ ਦੇਖੋ, ਉਹਦੀ ਬਾਡੀ ਲੈਂਗੁਏਜ ਦੇਖੋ, ਤੁਸੀਂ ਪ੍ਰੋਪਰ ਕੋਈ ਸਾਈਕੋਲੋਜਿਸਟ ਜੇ ਬਿਠਾ ਲਓ, ਤੇ ਜਿਹੜਾ ਉਹਦਾ ਕ੍ਰਿਮੀਨਲ ਇੰਟੈਂਟ ਹੈ, ਜਿਹੜੀਆਂ ਉਹਦੀਆਂ ਮੈਲਾਫਾਈਡ ਇੰਟੈਂਸ਼ਨਸ ਨੇ ਇੱਕ ਇੰਸਟੀਟਿਊਸ਼ਨ ਨੂੰ, ਕਿਉਂਕਿ ਦੇਖੋ ਹੁਣ ਮਤਲਬ ਵੀ ਹਲੇ ਅਸੀਂ ਲੀਗਲ ਡਾਇਮੈਂਸ਼ਨ ਤੇ ਹੀ ਗੱਲ ਕਰ ਰਹੇ ਹਾਂ,
ਹੂੰ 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 ਬਿਲਕੁਲ ਬਿਲਕੁਲ। ਹੂੰ
ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਸਪਿਰਚੁਅਲ ਡਾਇਮੈਂਸ਼ਨ ਤੇ ਆਵਾਂਗੇ ਤੇ ਫਿਰ ਮੋਨਿਟਰੀ ਡਾਇਮੈਂਸ਼ਨ ਤੇ ਵੀ ਆਵਾਂਗੇ।
ਜੀ।
ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹਦੇ ਵਿੱਚ ਐਫ ਆਈ ਆਰ ਵੀ ਜੇ ਦੇਖਿਆ ਜਾਵੇ ਇੱਕ ਦਿਨ ਬਾਅਦ ਕੀਤੀ ਗਈ।
ਹੂੰ ਬਿਲਕੁਲ। ਹੂੰ
ਸਾਡੀ ਐਡੀ ਇੰਸਟੀਟਿਊਸ਼ਨ ਹੈ, ਇਹ ਸਾਡੀ ਇੰਸਟੀਟਿਊਸ਼ਨ ਤੇ ਵੀ ਬੜਾ ਸਵਾਲ ਖੜਾ ਕਰਦਾ ਕਿ ਇੱਕ ਵਾਰ ਨਹੀਂ ਹੋਇਆ, ਕਿੰਨੀ ਵਾਰ ਹੋ ਚੁੱਕੀ ਹੈ, ਕਿੰਨੇ ਸਿਰ ਫਿਰੇ ਆਉਂਦੇ ਨੇ, ਈਵਨ ਮਹਾਰਾਜ ਦੀ ਹਦੂਦ ਤੱਕ ਅੰਦਰ ਆ ਜਾਂਦੇ ਨੇ।
ਬਿਲਕੁਲ। ਹੂੰ
ਤੇ ਇਹ ਇਸ ਲਈ ਇੰਨਾ ਗੰਭੀਰ ਵਿਸ਼ਾ ਆ ਕਿਉਂਕਿ ਉਸ ਵੇਲੇ ਇਹਨਾਂ ਨੇ ਇੱਕ ਫਾਰਮ ਆਫ ਕਲਚਰਲ ਹੈਜੀਮਨੀ ਦਿਖਾਣੀ ਸੀ।
ਬਿਲਕੁਲ। ਪਰ ਗੁਰਮੋਹਨ ਜੀ, ਹੂੰ
ਹੁਣ ਜੇ ਤੁਸੀਂ ਗੱਲ ਕਰੋ, ਇਹ ਦਿਖਾਇਆ ਜਾ ਰਿਹਾ ਕਿ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਦਾ ਜਿਹੜਾ ਸਭ ਤੋਂ ਟੋਲਰੈਂਸ ਵਾਲਾ ਥਾਂ ਆ, ਜਿੱਥੇ ਮੋਰ ਦੈਨ ਸੱਤਰ ਪਰਸੈਂਟ ਜਿਹੜੇ ਨੇ ਉਹ ਨਾਨ ਸਿੱਖ ਜਿਹੜੇ ਨੇ
ਜੀ, ਹੂੰ
ਉਹ ਨਤਮਸਤਕ ਹੁੰਦੇ ਆ, ਉਸ ਥਾਂ ਦੇ ਉੱਤੇ ਉਹਦੇ ਅਕੋਰਡਿੰਗ ਲਿਆਉਂਦੇ ਆ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਜੀ, ਬਿਲਕੁਲ।
ਉਸ ਥਾਂ ਦੇ ਉੱਤੇ ਉਹਦੀ ਮਰਿਆਦਾ ਨਾਲ ਕੋਈ ਛੇੜਛਾੜ ਕਰ ਰਿਹਾ ਤੇ ਉਸ ਚੀਜ਼ ਨੂੰ ਚੈਲੰਜ ਕਰ ਰਿਹਾ, ਕਿਉਂਕਿ ਜਦੋਂ ਸਾਡੇ ਤੋਂ ਕੁਝ ਗਲਤ ਹੋ ਜਾਂਦਾ ਅਸੀਂ ਜਿਹੜੀ ਮਾਫੀ ਮੰਗਦੇ ਆ ਉਸ ਮਾਫੀ ਨੂੰ ਅਸੀਂ ਬਾਅਦ ਚੋਂ ਜਸਟੀਫਾਈ ਨਹੀਂ ਕਰਦੇ, ਪਹਿਲੀ ਗੱਲ।
ਹੂੰ ਹੂੰ ਬਿਲਕੁਲ।
ਹੁਣ ਮੈਂ ਗੱਲ ਕਰੂੰਗਾ ਜੀ ਸਪਿਰਚੁਅਲ ਡਾਇਮੈਂਸ਼ਨ ਦੀ। ਅਧਿਆਤਮ ਜਿਹੜਾ ਦਸ਼ਮੇਸ਼ ਪਿਤਾ ਕਹਿੰਦੇ ਆ ਨਮਸਤੰਗ ਮਜਬੇ ਨਮਸਤ ਅਜਬੇ, ਇਹ ਧਰਮਾਂ ਦੀ ਗੱਲ ਨਹੀਂ ਹੈ, ਨਿਰੋਲ ਸ਼ਾਂਤ ਇਕਾਈ ਦੀ ਗੱਲ ਹੈ।
ਹੂੰ ਜੀ,
ਕਿਉਂਕਿ ਜੇ ਤੁਸੀਂ ਸਨਾਤਨ ਮਤ ਦੀ ਵੀ ਗੱਲ ਕਰਦੇ ਹੋ, ਉਹਦੇ ਵਿੱਚ ਜਿੱਥੇ ਯੋਗ ਆਉਂਦਾ ਉੱਥੇ ਧਿਆਨ ਵੀ ਆਉਂਦਾ।
ਬਿਲਕੁਲ। ਹੂੰ
ਤੇ ਜਿਹੜੇ ਦਰਬਾਰ ਸਾਹਿਬ ਦੇ ਤੁਸੀਂ ਉੱਥੇ ਬਹਿ ਕੇ ਜਦੋਂ ਬਾਣੀ ਸੁਣਦੇ ਹੋ, ਜੇ ਤੁਸੀਂ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਦੀ ਗੱਲ ਕਰਦੇ ਹੋ, ਤੇ ਗੁਰਸਿੱਖ ਦੀ ਜਿਹੜੀ ਅਵਸਥਾ ਮਹਾਰਾਜ ਲੈ ਕੇ ਜਾਂਦੇ ਆ ਉਹ ਤ੍ਰੈ ਗੁਣਾਂ ਤੋਂ ਲੰਘ ਕੇ ਚੌਥੇ ਗੁਣ ਦੀ ਅਵਸਥਾ ਹੈ, ਤਿੰਨਾਂ ਗੁਣਾਂ ਤੋਂ ਭਿੰਨ।
ਬਿਲਕੁਲ। ਹੂੰ
ਉੱਥੇ ਗਿਆਨ, ਧਿਆਨ, ਯੋਗ ਠੀਕ ਹੈ ਨਾ, ਉਹ ਵੀ ਇੱਕ ਲੈਵਲ ਤੇ ਸਭ ਬੇਮਾਇਨਾ ਰਹਿ ਜਾਂਦਾ।
ਬਿਲਕੁਲ। ਹੂੰ।
ਕਿਸੇ ਚੀਜ਼ ਦਾ ਕ੍ਰਿਟਿਸਿਜ਼ਮ ਨਹੀਂ ਹੈ, ਪਰ ਉਸ ਥਾਂ ਦੀ ਸਿਗਨੀਫੀਕੈਂਸ ਕੀ ਹੈ, ਉਸ ਥਾਂ ਦੀ ਇੰਪੋਰਟੈਂਸ ਕੀ ਹੈ, ਇਹ ਸਮਝਾਉਣੀ ਇਹਨਾਂ ਲਈ ਬਹੁਤ ਜ਼ਰੂਰੀ ਹੈ।
ਬਿਲਕੁਲ। ਹੂੰ।
ਹੁਣ ਇਹਦੇ ਵਿੱਚ ਜੇ ਉਹ ਕਹਿ ਰਹੀ ਕਿ ਮੈਨੂੰ ਉੱਥੇ ਕਿਸੇ ਨੇ ਨਹੀਂ ਰੋਕਿਆ।
ਜੀ, ਜਿਵੇਂ ਉਹਨੇ ਕਿਹਾ ਕਿ ਇੱਕ ਹਜ਼ਾਰ ਬੰਦਾ ਆਲੇ ਦੁਆਲੇ ਫਿਰ ਰਿਹਾ ਸੀ, ਸੰਗਤ ਫਿਰ ਰਹੀ ਸੀ ਔਰ ਮੇਰੀਆਂ ਜਿਹੜੀਆਂ ਫੋਟੋਜ਼ ਵੀ ਕਲਿੱਕ ਕੀਤੀਆਂ ਇੱਕ ਗੁਰਸਿੱਖ ਨੇ ਕੀਤੀਆਂ, ਸਿੱਖ ਨੇ ਕੀਤੀਆਂ ਹੈਗੀਆਂ, ਤੇ ਮਤਲਬ ਜੇ ਉਹਨੂੰ ਆਬਜੈਕਸ਼ਨ ਨਹੀਂ ਸੀ, ਉੱਥੇ ਜਿਹੜੀ ਸੰਗਤ ਹੋ ਰਹੀ ਸੀ ਉਹਨਾਂ ਨੂੰ ਆਬਜੈਕਸ਼ਨ ਨਹੀਂ ਸੀ, ਤੇ ਮਤਲਬ ਉਹਦਾ ਕਹਿਣ ਦਾ ਮਤਲਬ ਸੀ ਕਿ ਐਸਜੀਪੀਸੀ ਮਰਿਆਦਾ ਸਮਝਾਉਣ ਦੇ ਵਿੱਚ ਨਾਕਾਮਯਾਬ ਹੈ।
ਠੀਕ ਹੈ ਜੀ, ਇਹ ਹੁਣ ਜਿਹੜੇ ਉਹਦੇ ਪਰਸਨਲ ਨੇ, ਇਹਦੇ ਵਿੱਚ ਮੈਂ ਇਸ ਐਲੀਗੇਸ਼ਨ ਨੂੰ ਜਾਂ ਉਹਦੇ ਇਸ ਸੱਚ ਨੂੰ ਜਾਂ ਝੂਠ ਨੂੰ ਮੈਂ ਡਿਫੈਂਡ ਜਾਂ ਡਿਫਾਈਨ ਨਹੀਂ ਕਰਾਂਗਾ, ਕਿਉਂਕਿ ਮੈਂ ਇਸ ਵੇਲੇ ਇਸ ਵੇਲੇ ਇਸ ਤੋਂ ਜ਼ਿਆਦਾ ਜਿਹੜੇ ਗੰਭੀਰ ਮੁੱਦੇ ਨੇ, ਜਿਹੜੀ ਇੰਸਟੀਟਿਊਸ਼ਨ ਦੀ ਗੱਲ ਹੈ।
ਜੀ। ਜੀ।
ਦੂਜੀ ਗੱਲ ਇਹ ਹੈ ਕਿ ਹੁਣ ਐਸਜੀਪੀਸੀ ਨੇ ਸਿਰਫ ਇਹ ਤੇ ਇੱਕ ਐਫ ਆਈ ਆਰ ਕਰਤੀ।
ਬਿਲਕੁਲ। ਹੂੰ।
ਮਤਲਬ ਐਡੀ ਇੰਸਟੀਟਿਊਸ਼ਨ ਤੇ ਢਾਹ ਲਾਉਣ ਵਾਲੇ ਬੰਦੇ ਤੇ ਉਸ ਤੋਂ ਬਾਅਦ ਇਹ ਸਵਾਲ ਐਸਜੀਪੀਸੀ ਨੂੰ ਵੀ ਕਰਨਾ ਚਾਹੀਦਾ ਕਿ ਤੁਸੀਂ ਇੱਕ ਲੀਗਲ ਪੈਨਲ ਤਿਆਰ ਕੀਤੀ ਹੁੰਦੀ ਹੈ ਆਪਦੇ ਵਕੀਲਾਂ ਦੀ, ਜੇ ਉਹ ਤੁਹਾਨੂੰ ਚੈਲੰਜ ਕਰ ਰਹੀ ਹੈ ਕਰ ਰਹੀ ਹੈ, ਉਹਦੇ ਤੇ ਤੁਹਾਡਾ ਅਗਲਾ ਜਵਾਬ ਕੀ ਹੈ?
ਹੂੰ। ਬਿਲਕੁਲ। ਹੂੰ।
ਜਿਹੜੀ ਵੱਡੀ ਗੱਲ ਹੈ, ਕਿਉਂਕਿ ਜੇ ਇਹ ਇੰਸਟੀਟਿਊਸ਼ਨਸ ਨੂੰ ਮੈਨੇਜ ਕਰ ਰਹੇ ਆ ਤਾਂ ਕਿੰਨੇ ਇਨਸੀਡੈਂਟਸ ਹੋ ਗਏ ਆ।
ਹੂੰ। ਬਿਲਕੁਲ। ਹੂੰ।
ਬੇਅਦਬੀ ਦੀਆਂ ਘਟਨਾਵਾਂ ਦਾ ਇੱਕ ਨਹੀਂ ਕਿੰਨਾ ਕੁਝ ਹੋ ਚੁੱਕਿਆ। ਸਾਡੇ ਪੰਜ ਤਖਤ ਨੇ, ਦੋ ਤਖਤਾਂ ਤੇ ਬੇਅਦਬੀ ਹੋ ਗਈ ਹੈ।
ਬਿਲਕੁਲ।
ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੀ ਹਦੂਦ ਦੇ ਅੰਦਰ ਵੀ ਸਿਗਰਟ ਸਿੱਟੀ ਗਈ ਹੈ।
ਬਿਲਕੁਲ। ਹੂੰ।
ਠੀਕ ਹੈ ਜੀ, ਜਿਹੜੇ ਉਸ ਵੇਲੇ ਉੱਥੇ ਜਥੇਦਾਰ ਸੀਗੇ ਉਹ ਹੁਣ ਅਕਾਲ ਤਖਤ ਦੇ ਜਥੇਦਾਰ ਸਾਹਿਬ ਬਣ ਗਏ ਨੇ।
ਹੂੰ। ਜੀ।
ਠੀਕ ਹੈ ਜੀ।
ਹੂੰ।
ਸੋ ਇਸ ਕਰਕੇ ਉਹਨਾਂ ਨੂੰ ਹੋਰ ਜ਼ਿਆਦਾ ਤਜਰਬਾ ਹੋਣਾ ਚਾਹੀਦਾ ਸਗੋਂ ਇਹਨਾਂ ਘਟਨਾਵਾਂ ਦਾ ਤਾਂ, ਤੇ ਇਹਦੇ ਉੱਤੇ ਤਾਂ ਹੋਰ ਲੀਗਲ ਤੇ ਸਟਰਨ ਐਕਸ਼ਨ ਲਿਆ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ।
ਪਰ ਅਫਸੋਸ ਕੀ ਹੈ, ਮੇਰੇ ਰਿਸੋਰਸਿਸ ਜਿਹੜੇ ਨੇ ਕੁਛ, ਮੈਂ ਪੁਸ਼ਟੀ ਨਹੀਂ ਕਰਦਾ ਇਹਨਾਂ ਦੀ, ਪਰ ਜੋ ਮੈਨੂੰ ਇਨਫੋ ਆਈ ਹੈ ਕਿ ਦਰਬਾਰ ਸਾਹਿਬ ਦੇ ਇੱਧਰ ਜਦੋਂ ਆਪਾਂ ਅੰਦਰ ਐਂਟਰ ਵੀ ਕਰਦੇ ਆ, ਕਈ ਬੰਦਿਆਂ ਤੋਂ ਤੰਬਾਕੂ ਤੱਕ ਫੜਿਆ ਗਿਆ।
ਹੂੰ। ਬਿਲਕੁਲ। ਹੂੰ।
ਔਰ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਅਪੋਜ਼ ਉਦੋਂ ਵੀ ਕਰਨਾ ਚਾਹੀਦਾ, ਇੱਕ ਟੂਰਿਸਟ ਸਪੋਟ ਹੁੰਦਾ, ਇੱਕ ਸਪੋਟ ਆਫ ਸਪਿਰਿਚੁਅਲਿਜ਼ਮ ਹੁੰਦਾ।
ਬਿਲਕੁਲ। ਹੂੰ।
ਇਹ ਸਪਿਰਿਚੁਅਲਿਟੀ ਦਾ ਜਿਹੜਾ ਪਲੇਸ ਹੁੰਦਾ ਆ, ਉੱਥੇ ਇੱਕ ਸ਼ਾਂਤੀ ਹੁੰਦੀ ਆ, ਇਕਾਈ ਹੁੰਦੀ ਆ। ਇਹਨਾਂ ਨੇ ਤਾਂ ਉਹਨੂੰ ਪਲੇਸ ਆਫ ਫੋਟੋ ਸੈਸ਼ਨ ਬਣਾ ਲਿਆ।
ਬਿਲਕੁਲ। ਹੂੰ।
ਠੀਕ ਹੈ ਜੀ, ਹੁਣ ਉਹ ਗੱਲ ਕਰ ਰਹੀ, ਮੈਂ ਤੀਜੇ ਹੀ ਮੋਨਿਟਰੀ ਰਿਆਲਮ ਤੇ ਆ ਜਾਵਾਂਗਾ।
ਹੂੰ।
ਉਹ ਕਹਿ ਰਹੀ ਮੈਂ ਇੱਕੀ ਸੌ ਰੁਪਇਆ ਪਾਇਆ।
ਜੀ।
ਠੀਕ ਹੈ ਜੀ, ਤੇ ਇਹ ਇੰਸਟੀਟਿਊਸ਼ਨ ਨੂੰ ਉਹਨੂੰ ਪ੍ਰੋਪਰ ਜਿਹੜਾ ਆ ਉਹਦਾ ਜਵਾਬ ਦੇਣਾ ਚਾਹੀਦਾ।
ਹੂੰ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਜੇ ਉਹਨੇ ਪਾਇਆ ਤੇ ਜਿਹੜਾ ਉਹ ਕਹਿ ਰਹੀ ਹੈ ਵੀ ਮੈਂ ਗੁਰਦੁਆਰੇ ਨਹੀਂ ਆਵਾਂ, ਇਹ ਸਾਡੇ ਜਿਹੜੇ ਗੁਰਦੁਆਰੇ ਨੇ, ਜਿਹੜੇ ਸਾਡੇ ਮੰਦਿਰ ਨੇ, ਜਿਹੜੀਆਂ ਸਾਡੀਆਂ ਮਸੀਤਾਂ ਨੇ, ਜਿਹੜੇ ਸਾਡੇ ਗਿਰਜਾ ਘਰ ਨੇ, ਠੀਕ ਹੈ, ਇਹ ਥਾਵਾਂ ਤੇ ਉਹ ਬੰਦਾ ਜਾਂਦਾ ਜਿਹੜਾ ਆਪਣੀ ਨੰਗੀ ਰੂਹ ਨੂੰ ਕੋਈ ਲਿਬਾਸ ਦੇਣਾ ਚਾਹੁੰਦਾ।
ਜੀ। ਬਿਲਕੁਲ। ਬਿਲਕੁਲ। ਹੂੰ।
ਇਹਨਾਂ ਥਾਵਾਂ ਦੇ ਉੱਤੇ ਜਿਹੜੀ ਸਿਗਨੀਫੀਕੈਂਸ ਹੈ, ਇੱਕ ਦਾਤਾ ਆ, ਇੱਕ ਮੰਗਤਾ ਆ।
ਹੂੰ ਬਿਲਕੁਲ।
ਠੀਕ ਹੈ, ਇਹਨਾਂ ਇੰਸਟੀਟਿਊਸ਼ਨਸ ਦੇ ਕੋਲ ਅਸੀਂ ਜਾਂਦੇ ਆ ਲਿਬਾਸ ਵਾਲੇ, ਨੰਗੇ ਨੂੰ ਕੱਪੜੇ ਦੀ ਲੋੜ ਹੁੰਦੀ ਆ, ਤੇ ਜੇ ਉਹਨੂੰ ਕੁੜੀ ਨੂੰ ਲੋੜ ਆ ਜਾਂ ਕੁਛ ਆ, ਕਿਉਂਕਿ ਉਹਦਾ ਜੇ ਤੁਸੀਂ ਪ੍ਰੀਵੀਅਸ ਐਕਸਪੀਰੀਅੰਸ ਦੇਖੋ, ਇੱਕ ਇੰਸਟੀਟਿਊਸ਼ਨ ਦੇ ਨਾਲ ਜੁੜਨ ਕਰਕੇ ਜਿੱਥੋਂ ਯੋਗਾ ਇਵੋਲਵ ਹੋਇਆ, ਉਹ ਉੱਥੇ ਯੋਗਾ ਕਰਦੀ ਰਹੀ, ਉਹਨੂੰ ਯੋਗਾ ਨਾਲ ਹੋ ਸਕਦਾ ਉੱਥੇ ਵੀ ਕੁਛ ਲੈਣ ਦੇਣ ਨਾ ਹੋਵੇ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਗੱਲ ਅੱਜ ਦੀ ਡੇਟ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਮੈਨੀਪੂਲੇਟਿਵ ਵਰਡ ਹੈ ਜੀ, ਅਸੀਂ ਕਿਸੇ ਵੀ ਚੀਜ਼ ਨੂੰ ਮੈਨੀਪੂਲੇਟ ਕਰ ਸਕਦੇ ਹਾਂ।
ਬਿਲਕੁਲ। ਹੂੰ
ਹੁਣ ਅੱਜ ਦੀ ਡੇਟ ਦੇ ਵਿੱਚ ਸੋ ਕਾਲਡ ਕਈ ਸਿੱਖ ਪ੍ਰਚਾਰਕ ਵੀ ਜਿਹੜੇ ਨੇ, ਉਹ ਅਧਿਆਤਮ ਨਾਲ ਜੁੜਨ ਦੀ ਥਾਂ ਤੇ ਗੁਰਬਾਣੀ ਦੇ ਉਹਨਾਂ ਨੇ ਰੱਟੇ ਲਾਏ ਹੋਏ ਆ, ਤੇ ਉਹ ਕੁਐਸਚਨ ਆਨਸਰਸ ਕਰਨ ਦੇ ਲਈ ਗੁਰਬਾਣੀ ਦੀਆਂ ਤੁਕਾਂ ਨੂੰ ਵਰਤਦੇ ਪਏ ਆ।
ਹੂੰ ਬਿਲਕੁਲ। ਅੱਛਾ ਗੁਰਮੋਹਨ ਜੀ, ਤੁਸੀਂ ਇਹਨੂੰ ਐਜ਼ ਅ ਸਿੱਖ ਕਿਵੇਂ ਦੇਖਦੇ ਹੋ ਕਿ ਜਦੋਂ ਅਸੀਂ ਜਿਵੇਂ ਕਹਿੰਦੇ ਕਿ ਦਰਬਾਰ ਸਾਹਿਬ ਹਨਾ ਸਰਬ ਸਾਂਝੀ ਥਾਂ ਹੈ, ਚਾਰ ਦਰਵਾਜ਼ੇ ਗੁਰੂ ਸਾਹਿਬ ਨੇ ਰੱਖੇ ਹਨਾ, ਖਾਸ ਤੌਰ ਤੇ ਵੀ ਚਾਰੇ ਵਰਨਾਂ ਦੇ ਲੋਕ ਜਿਹੜੇ ਉਹ ਆ ਸਕਦੇ ਹੈਗੇ ਆ, ਪਰ ਹਰ ਕੋਈ ਨਿਉ ਕੇ ਹਨਾ ਮਤਲਬ ਕਿ ਆਸਥਾ ਦੇ ਘਰ ਆਉਂਦਾ ਹੈਗਾ। ਜਦੋਂ ਹੂੰ
ਮੈਂ ਤੁਹਾਨੂੰ ਨਾ ਜੀ ਐਜ਼ ਅ ਸਿੱਖ ਦੀ ਥਾਂ ਤੇ ਪਹਿਲਾਂ ਇੱਕ ਉਸ ਭਾਈਚਾਰਾ ਜਿਹੜਾ ਸਾਡਾ ਬਹੁਤ ਪਿਆਰਾ ਸਨਾਤਨ ਭਾਈਚਾਰਾ, ਵੀ ਜਿਸ ਚੋਂ ਜੇ ਇਹ ਕੁੜੀ ਆਪਣੇ ਆਪ ਨੂੰ ਸਨਾਤਨ ਭਾਈਚਾਰੇ ਚੋਂ ਵੀ ਮੰਨਦੀ ਹੈ, ਠੀਕ ਹੈ, ਮੈਂ ਤੁਹਾਨੂੰ ਉਹਦੇ ਪੱਖ ਚੋਂ ਹੋ ਕੇ ਇਹਨੂੰ ਉਦਾਹਰਨ ਦੇਣਾ।
ਹੂੰ ਜੀ ਹੂੰ ਜੀ ਹੂੰ
ਐਜ਼ ਅ ਸਿੱਖ ਤਾਂ ਤੁਹਾਨੂੰ ਮੈਂ ਬਾਅਦ ਚ ਦੱਸਾਂਗਾ।
ਜੀ।
ਮੈਂ ਜੇ ਹੋਵਾਂ ਇਹਦੇ ਭਾਈਚਾਰੇ ਚ ਤਾਂ ਇਹਨੂੰ ਉਦਾਹਰਣ ਦਵਾਂ ਵੀ ਸਿੰਧੀ ਭਾਈਚਾਰਾ ਜਿਹੜਾ ਪਾਕਿਸਤਾਨ ਚ ਆ, ਇਸ ਕੁੜੀ ਨੂੰ ਉਹਨਾਂ ਤੋਂ ਸਿੱਖ ਲੈਣੀ ਚਾਹੀਦੀ ਆ।
ਹੂੰ ਜੀ।
ਕਿਉਂ ਲੈਣੀ ਚਾਹੀਦੀ ਆ? ਉਹ ਸਾਡੇ ਜਿਹੜੇ ਉੱਥੇ ਕੱਲੀ ਕਮਿਊਨਿਟੀ ਉਹਨਾਂ ਦੀ ਸਿੰਧੀ ਭਾਈਚਾਰੇ ਦੀ ਹੈ, ਪਰ ਉਹ ਗੁਰੂ ਨਾਨਕ ਪਾਤਸ਼ਾਹ ਦਾ ਆਪਾਂ ਕਹਿੰਦੇ ਆ ਨਾ, ਹਿੰਦੂਆਂ ਕਾ ਵਲੀ, ਮੁਸਲਮਾਨਾਂ ਕਾ ਪੀਰ, ਠੀਕ ਹੈ।
ਹੂੰ ਜੀ ਬਿਲਕੁਲ। ਹੂੰ
ਤੇ ਉਹ ਉੱਥੇ ਜਦੋਂ ਪ੍ਰਕਾਸ਼ ਕਰਦੇ ਆ ਤੇ ਉਹ ਸਿੱਖ ਰੌ ਰਵਾਇਤਾਂ ਤੇ ਰੀਤਾਂ ਦੇ ਹਿਸਾਬ ਨਾਲ ਕਰਦੇ ਆ,
ਬਿਲਕੁਲ। ਹੂੰ
ਤੇ ਉਸ ਇੰਸਟੀਟਿਊਸ਼ਨ ਦੀ ਕੀ ਮਰਿਆਦਾ ਆ, ਉਹਨੂੰ ਸਦੀਆਂ ਤੋਂ ਬਚਾਉਂਦੇ ਆ ਰਹੇ ਆ। ਇੱਥੇ ਤੱਕ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਨੁਵਾਦ ਵੀ ਕੀਤਾ ਸਿੰਧੀ ਭਾਸ਼ਾ 'ਚ। ਇਹ ਹੁੰਦਾ ਪ੍ਰੇਮ।
ਬਿਲਕੁਲ।
ਬਹੁਤ ਇੱਥੇ ਕਮਿਊਨਿਟੀਜ਼ ਵਾਲੇ ਆਉਂਦੇ ਆ। ਇੱਕੀ ਸੌ ਰੁਪਇਆ ਕੀ ਹੈ, ਇੱਕੀ ਦੇ ਅੱਗੇ ਤਾਂ ਇੱਥੇ ਜਿੰਨੀਆਂ ਮਰਜ਼ੀ ਜ਼ੀਰੋਆਂ ਲਾ ਦੇ, ਇਹ ਅੰਤ ਨਾ ਜਾਣਾ ਕੋਈ, ਬਹੁਤਾ ਕਹੀਏ ਬਹੁਤਾ ਹੋਏ,
ਹੂੰ ਜੀ।
ਅਸੀਂ ਗਿਣਦੇ ਥੱਕ ਜਾਂਗੇ।
ਲਖਮੀ ਤੋਟ ਨਾ ਆਵਈ।
ਹਾਂਜੀ।
ਜੀ।
ਸੋ ਹੁਣ ਜੇ ਤੁਸੀਂ ਗੱਲ ਕਰਦੇ ਹੋ ਐਜ਼ ਅ ਸਿੱਖ, ਜਿਹੜੀ ਟੋਲਰੈਂਸ ਹੈ, ਜਿਹੜੀ ਭਾਵਨਾ ਆ, ਉਹਦੇ ਵਿੱਚ ਉਸ ਕਪੈਸਿਟੀ ਦੇ ਵਿੱਚ ਜੇ ਤੁਸੀਂ ਮੇਰੇ ਤੋਂ ਸਵਾਲ ਪੁੱਛਦੇ ਹੋ ਤੇ ਫੇਰ ਮੈਂ ਜਿਹੜਾ ਇਹਦੇ ਨਾਲ ਨਾਲ ਇਹਨਾਂ ਇੰਸਟੀਟਿਊਸ਼ਨਸ ਦੀ ਜਿਹੜੇ ਮੈਨੇਜਮੈਂਟ ਕਰ ਰਿਹਾ, ਫੇਰ ਮੈਂ ਪਹਿਲਾ ਸਵਾਲ ਉਹਨਾਂ ਨੂੰ ਕਰੂੰਗਾ।
ਹੂੰ ਜੀ।
ਫੇਰ ਮੈਂ ਉਸ ਕੁੜੀ ਨੂੰ ਜਿਹੜਾ ਸਵਾਲ ਆ ਉਹ ਇੱਕ ਲਿਮਟਿਡ ਸਪੇਸ 'ਚ ਕਰੂੰਗਾ।
ਹੂੰ।
ਮੈਂ ਇਹਨਾਂ ਨੂੰ ਪੁੱਛੂੰਗਾ ਕਿ ਤੁਸੀਂ ਆਪਣਾ ਲੀਗਲ ਬੈਕਅਪ ਕੀ ਰੱਖਿਆ ਭਾਈ?
ਬਿਲਕੁਲ। ਹੂੰ।
ਇੰਨਾ ਕੁਛ ਹੋ ਗਿਆ, ਤੁਸੀਂ ਬਸ ਇੱਕ ਐਫ ਆਈ ਆਰ ਕਰਾਉਣ ਤੱਕ ਸੀਮਤ ਹੋ। ਐਡੇ ਤੁਹਾਡੇ ਕੋਲ ਰਿਸੋਰਸਿਸ ਨੇ, ਇੰਨਾ ਕੁਛ ਪੰਜਾਬ 'ਚ ਚੱਲ ਰਿਹਾ, ਤੁਸੀਂ ਜਿੰਨੀਆਂ ਵੀ ਅੱਜ ਤੱਕ ਐਫ ਆਈ ਆਰ ਕਰਾਈਆਂ ਉਹਨਾਂ ਤੇ ਐਕਸ਼ਨ ਕੀ ਲਿਆ?
ਹੂੰ।
ਕਿਉਂਕਿ ਤੁਹਾਨੂੰ ਮੈਂ ਦੱਸਾਂ, ਦੋ ਸੌ ਪਚਾਨਵੇਂ ਦਾ ਪਰਚਾ ਜੇ ਇੱਥੇ ਹੁੰਦਾ, ਮੇਰਾ ਐਕਸਪੀਰੀਅੰਸ ਤੁਹਾਨੂੰ amritsar ਦਾ ਹੀ ਦੱਸਦਾ। ਇੱਥੇ ਦੋ ਨੌਜਵਾਨ ਸੀ, ਉਹਨਾਂ ਨੇ ਸਿੱਖ ਧਰਮ ਨੂੰ ਨਸਲਕੁਸ਼ੀ ਦੀਆਂ ਧਮਕੀਆਂ ਦਿੱਤੀਆਂ ਸੀ।
ਹੂੰ।
ਠੀਕ ਹੈ ਜੀ, ਨਾ ਤਾਂ ਸਿਰਫ ਉਹਨਾਂ ਤੇ ਪਰਚਾ ਕਰਾਇਆ ਗਿਆ, ਬਤੌਰ ਉਹਨਾਂ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਦੀ ਜ਼ਮਾਨਤ ਅਰਜ਼ੀ ਵੀ ਖਾਰਜ ਹੋਈ ਹੈ।
ਅੱਛਾ। ਅੱਛਾ।
ਤੇ ਉਸ ਕੇਸ ਦੇ ਵਿੱਚ ਕਿਉਂਕਿ ਅਸੀਂ ਕੰਪਲੇਨੈਂਟ ਇਨ ਪਰਸਨ ਵੀ ਸੀਗੇ ਤੇ ਐਡਵੋਕੇਸੀ ਦਾ ਸਕਿੱਲ ਤਾਂ ਚਲੋ ਮਹਾਰਾਜ ਦੀ ਨਜ਼ਰ ਆ, ਤਰਸ ਆ, ਤੇ ਜਿਹੜੇ ਹਾਈ ਕੋਰਟ ਦੇ ਜਸਟਿਸ ਨੇ, ਆਨਰੇਬਲ ਜਸਟਿਸ ਜੇ ਐਸ ਪੁਰੀ, ਉਹਨਾਂ ਨੇ ਬੜਾ ਸਟਰੋਂਗ ਆਰਡਰ ਪਾਸ ਕੀਤਾ।
ਹੂੰ। ਹੂੰ। ਜੀ।
ਬੇਲ ਰਿਜੈਕਟ ਹੋ ਗਈ ਹੈ ਦੋ ਸੌ ਪਚਾਨਵੇਂ ਦੇ ਪਰਚੇ ਦੇ ਵਿੱਚ ਵੀ।
ਅੱਛਾ।
ਹਾਂਜੀ, ਸੋ ਉਸ ਤਰੀਕੇ ਦੇ ਨਾਲ ਬੀਇੰਗ ਅ ਸਿੱਖ ਮੇਰਾ ਆਪਣੀ ਇੰਸਟੀਟਿਊਸ਼ਨ ਨੂੰ ਸਵਾਲ ਹੈ ਕਿ ਕੋਈ ਵੀ ਆਉਂਦਾ ਤੁਹਾਡੇ ਖਿਲਾਫ ਕੋਈ ਵੀ ਨੈਰੇਟਿਵ ਬਿਲਡ ਕਰ ਰਿਹਾ, ਉਹ ਦਿਖਾ ਰਿਹਾ ਹੈ ਕੌਮ ਟੋਲਰੈਂਟ। ਇਹ ਕੌਮ ਕਦੋਂ ਟੋਲਰੈਂਟ ਦਿਖਦੀ ਹੈ? ਜਦੋਂ ਆਕਸੀਜਨ ਦੇ ਲੰਗਰ ਲਾਉਂਦੀ ਹੈ ਕੋਵਿਡ 'ਚ। ਇਹ ਕੌਮ ਕਦੋਂ ਟੋਲਰੈਂਟ ਦਿਖਦੀ ਹੈ?
ਬਿਲਕੁਲ। ਹੂੰ।
ਮਤਲਬ ਮੈਂ ਲੰਗਰ ਪ੍ਰਸ਼ਾਦੇ ਦੀ ਤਾਂ ਗੱਲ ਹੀ ਨਹੀਂ ਕਰਦਾ, ਮੈਂ ਉਸ ਫੇਜ਼ ਤੱਕ ਆ ਜਾਂਦਾ।
ਬਿਲਕੁਲ। ਹੂੰ।
ਹਾਈਐਸਟ ਟੈਕਸ ਪੇਇੰਗ ਸਿਟੀਜ਼ਨਸ ਨੇ, ਸਭ ਕੁਛ ਆ।
ਜੀ।
ਸਾਨੂੰ ਪ੍ਰੋਬਲਮ ਯੋਗਾ ਤੋਂ ਜਾਂ ਯੋਗ ਤੋਂ ਨਹੀਂ ਹੈ, ਉਸ ਥਾਂ ਦੀ ਇੱਕ ਮਰਿਆਦਾ ਹੈ। ਸਾਨੂੰ ਪ੍ਰੋਬਲਮ ਹੈ, ਦੋ ਚੀਜ਼ਾਂ ਹੁੰਦੀਆਂ, ਇੱਕ ਕਲਚਰਲ ਐਕਸਚੇਂਜ ਹੁੰਦੀ ਹੈ, ਇੱਕ ਕਲਚਰਲ ਐਸਿਮੀਲੇਸ਼ਨ ਹੁੰਦੀ ਹੈ।
ਬਿਲਕੁਲ।
ਕਲਚਰਲ ਐਕਸਚੇਂਜ ਦੇ ਲਈ ਇੱਕ ਇਹੋ ਜਿਹੀ ਥਾਂ ਹੋਣੀ ਚਾਹੀਦੀ ਹੈ ਜਿੱਥੇ ਸਾਰੇ ਰਿਲੀਜਨਸ ਦੇ ਬੰਦੇ ਆ ਕੇ ਬੈਠਣ।
ਹੂੰ। ਪਰ ਉਹ ਜਿਵੇਂ ਉਸ ਕੁੜੀ ਦਾ ਵੀ ਇਹ ਇਹ ਕਹਿਣਾ ਹੈਗਾ ਕਿ ਮਰਿਆਦਾ, ਮਤਲਬ ਜੇ ਉੱਥੇ ਹਜ਼ਾਰ ਬੰਦਾ ਮੌਜੂਦ ਸੀ ਜਿਹੜਾ ਮੈਨੂੰ ਦੇਖ ਰਿਹਾ ਸੀ, ਜੇ ਉਹਨਾਂ ਨੂੰ ਮਰਿਆਦਾ ਨਹੀਂ ਪਤਾ ਸੀ ਤੇ ਮੈਨੂੰ ਕਿਵੇਂ ਮਰਿਆਦਾ ਦਾ ਪਤਾ ਹੋਵੇਗਾ? ਸੋ ਕੀ ਲੱਗਦਾ ਹੈ ਕਿ ਵ- ਅਸੀਂ ਜਾਂਦੇ ਹਾਂ ਜਦ ਦੇਖਦੇ ਹਾਂ ਕਿ ਟਾਸਕ ਫੋਰਸ ਰਹਿੰਦੀ ਹੈ ਐਸਜੀਪੀਸੀ ਦੀ, ਬਹੁਤ ਪ੍ਰਬੰਧ ਰਹਿੰਦੇ ਹੈਗੇ ਹੈ, ਮੈਂ ਕਈ ਵਾਰ ਦੇਖਿਆ ਕਿ ਸੇਵਾਦਾਰ।
ਦੇਖੋ, ਇਹਦੇ ਵਿੱਚ ਮੈਂ ਇੱਕ, ਇੱਕ ਗੱਲ ਕਹੂੰਗਾ ਕਿ ਹੀਅਰਸੇ ਐਵੀਡੈਂਸ ਜਿਹੜੀ ਹੈ ਉਹ ਐਵੀਡੈਂਸ ਨਹੀਂ ਹੁੰਦੀ, ਪਹਿਲੀ ਗੱਲ ਤਾਂ।
ਹੂੰ। ਜੀ।
ਜੋ ਕੁੜੀ ਕਹਿੰਦੀ ਆ ਉਹ ਕਹਿ ਰਹੀ ਹੈ ਜਾਂ ਉਹਨੂੰ ਕਹਿਣ ਲਈ ਸਿਖਾਇਆ ਜਾ ਰਿਹਾ, ਇਹ ਗੱਲ ਵੀ ਹੋ ਸਕਦੀ ਹੈ।
ਜੀ।
ਔਰ ਦੂਜੀ ਗੱਲ ਰਹੀ ਟਾਸਕ ਫੋਰਸ ਦੀ, ਜਿਹੜੇ ਟਾਸਕ ਫੋਰਸ ਵਾਲੇ ਜਦੋਂ ਕੋਈ ਸਿੱਖ ਇੰਸਟੀਟਿਊਸ਼ਨਲ ਹਿਸਾਬ ਦੀ ਗੱਲ ਕਰਦੇ ਆ, ਜਿਹੜੇ ਜਿਹੜੇ ਇਹਨਾਂ ਇੰਸਟੀਟਿਊਸ਼ਨਸ ਤੇ ਕਾਬਜ਼ ਨੇ, ਜਿਨ੍ਹਾਂ ਦੇ ਉਹਨਾਂ ਦੇ ਨਾਲ ਕੰਟਰਾਸਟ ਓਪੀਨੀਅਨਸ ਨੇ, ਇਹ ਉਦੋਂ ਤਾਂ ਦਰਬਾਰ ਸਾਹਿਬ ਦੇ ਉਹਨਾਂ ਟਾਸਕ ਫੋਰਸ ਵਾਲਿਆਂ ਦੀਆਂ ਕਿਰਪਾਨਾਂ ਵੀ ਕਢਵਾ ਲੈਂਦੇ ਆ,
ਹੂੰ। ਜੀ। ਬਿਲਕੁਲ। ਹੂੰ।
ਜਾਂ ਫਿਰ ਜਿਹੜੇ ਉੱਥੇ ਸੇਵਾਦਾਰ ਜਿਹੜੇ ਤਨਦੇਹੀ ਨਾਲ ਸੇਵਾ ਕਰ ਰਹੇ ਆ, ਜਿਹੜੇ ਇਹਨਾਂ ਇਸ਼ੂਜ਼ ਤੇ ਆਬਸਟਰਕਸ਼ਨ ਰੇਜ਼ ਕਰਦੇ ਆ, ਉਹਨਾਂ ਦੀ ਮਿੰਟ 'ਚ ਬਦਲੀ ਕਰ ਦਿੰਦੇ ਆ।
ਹੂੰ। ਬਿਲਕੁਲ।
ਇਹ ਇਹ ਵੀ ਦੇਖਣਾ ਚਾਹੀਦਾ ਆ, ਐਸਜੀਪੀਸੀ ਨੂੰ ਨੋਟਿਸ ਲੈਣਾ ਚਾਹੀਦਾ ਆ, ਜਿਹੜਾ ਉੱਥੇ ਉਸ ਵੇਲੇ ਮੈਨੇਜਰ ਹੈ,
ਬਿਲਕੁਲ। ਹੂੰ।
ਜਿਹਦੀ ਦੇਖ ਰੇਖ 'ਚ ਸਾਰਾ ਕੁਝ ਹੋਇਆ, ਕੀ ਇਹਨਾਂ ਨੇ ਉਹਦੀ ਬਦਲੀ ਕੀਤੀ? ਉਹਦੇ ਉੱਤੇ ਇਹਨਾਂ ਨੇ ਕੀ ਐਕਸ਼ਨ ਲਿਆ ਕਿ ਸਿਰਫ ਅਗਲੇ ਦਿਨ ਬਸ ਇੱਕ ਐਫ ਆਈ ਆਰ ਕਰਾ ਕੇ ਆਪਣਾ ਪੱਲਾ ਝਾੜ ਲਿਆ?
ਬਿਲਕੁਲ। ਸੋ ਪ੍ਰਬੰਧਾਂ ਦੇ ਵਿੱਚ ਵੀ।
ਕਿਉਂਕਿ ਜਿਹੜੀ ਇਹਨਾਂ ਦੀ ਲੀਗਲ ਟੀਮ ਹੈ, ਮੇਰੇ ਅਕੋਰਡਿੰਗਲੀ ਬੜਾ ਪੁਰਾਣਾ ਡਾਕਟਰਾਈਨ ਹੈ, ਇਹਨਾਂ ਨੇ ਕੁਛ ਨਾਮਵਰ ਪੇਸ਼ੇਵਰ ਵਕੀਲ ਰੱਖੇ ਹੋਣੇ।
ਹੂੰ।
ਤੇ ਸਾਬਰੀਮਾਲਾ ਦਾ ਸਾਡਾ ਕੇਸ ਹੋ ਕੇ ਹਟਿਆ ਸੀਗਾ, ਉਹਦੇ ਵਿੱਚ ਯੂਜ਼ ਕੀਤੀ ਸੀ doctrine of essential religious practices.
ਜੀ।
ਠੀਕ ਹੈ ਜੀ।
ਹੂੰ।
ਹੋਰ ਬਹੁਤ ਥਾਵਾਂ ਤੇ ਯੂਜ਼ ਹੋਈ ਆ, ਹੋਰ ਇਹਦੇ ਨਾਲ ਰਿਲੇਟਡ ਬਹੁਤ ਲਾਅ ਆ।
ਜੀ।
ਤੇ ਉਲਟਾ ਕਾਊਂਟਰ ਉਸ ਕੁੜੀ ਨੂੰ ਜਦੋਂ ਸਿਕਿਉਰਿਟੀ ਮਿਲ ਗਈ ਤੇ ਇਧਰੋਂ ਇਹਨਾਂ ਦੀਆਂ ਸਟੇਟਮੈਂਟਸ ਕਿਉਂ ਨਹੀਂ ਆਈਆਂ ਵੀ ਅਸੀਂ ਕਿਹੜਾ ਥ੍ਰੈਟ ਪੋਜ਼ ਕਰ ਰਹੇ ਹਾਂ?
ਸੋ ਬਿਲਕੁਲ।
ਜੇ ਥ੍ਰੈਟ ਪੋਜ਼ ਹੋਇਆ ਵੀ ਹੈ ਤੇ ਉਹਦੇ ਉੱਤੇ ਫਿਰ ਜਿਹੜੀ ਪੰਜਾਬ ਦੀ ਮਿਨਿਸਟਰੀ ਹੈ, ਮੈਂ ਇਕੱਲੇ ਇੰਸਟੀਟਿਊਸ਼ਨ ਦੀ ਗੱਲ ਨਹੀਂ ਕਰਦਾ, ਤੁਸੀਂ ਦੇਖੋ ਪੰਜਾਬ ਦੇ ਸੈਰ ਸਪਾਟਾ ਮੰਤਰੀ ਨੇ ਪਿੱਛੇ ਫੋਟੋ ਚੱਕ ਕੇ ਦਰਬਾਰ ਸਾਹਿਬ ਦੀ ਲਾਈ ਹੋਈ ਹੈ।
ਹੂੰ। ਬਿਲਕੁਲ। ਹੂੰ।
ਇਹ ਸਵਾਲ ਵੱਡਾ ਹੈ। ਇਹ ਸਵਾਲ ਇਸ ਲਈ ਵੱਡਾ ਹੈ ਵੀ ਇਹਨਾਂ ਨੂੰ ਹਲੇ ਤੱਕ ਖੁਦ ਉਸ ਥਾਂ ਦੀ ਸੈਂਸਿਟਾਈਜ਼ਡ ਵੈਲਿਊ ਬਾਰੇ ਨਹੀਂ ਪਤਾ, ਇਹ ਸੰਵੇਦਨਸ਼ੀਲ ਨਹੀਂ ਹੈਗੇ ਉਸ ਮੁੱਦੇ ਬਾਰੇ। ਤੁਸੀਂ ਦਰਬਾਰ ਸਾਹਿਬ ਤੋਂ ਬਾਹਰ ਆਓ ਤੇ ਸਕਰੀਨਾਂ ਲੱਗੀਆਂ ਹੋਈਆਂ, ਉਹਨਾਂ ਸਕਰੀਨਾਂ ਤੇ ਕੀ ਮਸ਼ਹੂਰੀਆਂ ਆ ਰਹੀਆਂ, ਉਹਨਾਂ ਸਕਰੀਨਾਂ ਤੇ ਇਹਨਾਂ ਪੋਲੀਟੀਕਲ ਪਾਰਟੀਆਂ ਦੀਆਂ ਕੈਂਪੇਨਸ ਚੱਲ ਰਹੀਆਂ।
ਬਿਲਕੁਲ। ਹੂੰ। ਬਿਲਕੁਲ।
ਇਹ ਵੱਡਾ ਮੁੱਦਾ। ਔਰ ਇਹ ਪੂਰੇ ਦੇ ਪੂਰੇ ਬੰਦੇ ਨੂੰ ਕੀ ਪੰਜਾਬ ਦੇ ਸੀਐਮ ਨੂੰ ਇਹ ਚੀਜ਼ ਦਾ ਨੋਟਿਸ ਨਹੀਂ ਸੀ ਕਰਨਾ ਬਣਦਾ ਕਿ ਪੰਜਾਬ ਦੀ ਪੂਰੇ ਦੀ ਤੁਸੀਂ ਇਮੇਜ ਰਪਚਰ ਕਰ ਰਹੇ ਹੋ ਨਾਨ ਟੋਲਰੈਂਟ ਨੂੰ ਦਿਖਾ ਕੇ,
ਹੂੰ। ਬਿਲਕੁਲ। ਹੂੰ।
ਵੀ ਇੱਕ ਤੁਹਾਡੇ ਬਚਕਾਨਾ ਜੇ ਬੇਹੁਦਾ ਜੇ ਐਕਸ਼ਨ ਦੇ ਨਾਲ ਤੁਸੀਂ ਦੋ ਕਮਿਊਨਿਟੀਜ਼ ਦੇ ਵਿੱਚ ਰਿਫਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਨ੍ਹਾਂ ਕਮਿਊਨਿਟੀਜ਼ ਦੇ ਵਿੱਚ ਬਹੁਤ ਪਿਆਰ ਆ, ਜਿਹੜੇ ਪਿਆਰ ਦੀ ਸਾਂਝ ਦੀ ਹਾਮੀ ਮੈਂ ਵੀ ਭਰਦਾ, ਬਾਕੀ ਵੀ ਭਰਦੇ ਨੇ।
ਬਿਲਕੁਲ। ਬਿਲਕੁਲ।
ਔਰ ਇਹ ਜਿਹੜੀ ਆ ਪਰਖ ਦੀ ਘੜੀ ਆ। ਔਰ ਤੀਜੀ ਚੀਜ਼, ਜਦੋਂ ਤੁਸੀਂ ਮੈਨੂੰ ਸਵਾਲ ਪੁੱਛਿਆ ਸੀ ਜੇ ਮੈਂ ਉਸ ਕਮਿਊਨਿਟੀ ਦਾ ਹਿੱਸਾ ਹੁੰਦਾ, ਤੇ ਬਹੁਤ ਇਹੋ ਜਿਹੇ ਬੰਦੇ ਨੇ ਆਪਣੇ ਪੰਜਾਬ ਦੇ ਵਿੱਚ ਵੀ ਆ ਵੀਰ, ਮੈਨੂੰ ਉਹਦਾ ਨਾਂ ਭੁੱਲ ਗਿਆ, ਤਿਲਕਧਾਰੀ ਵੀਰ ਆ, ਉਹਨੇ ਬੜੇ ਸੋਹਣੇ ਭਗਵੇ ਕੱਪੜੇ ਪਾਏ ਹੁੰਦੇ ਆ, ਪਟਿਆਲੇ ਦੇ ਕੋਲ ਦਾ, ਸ਼ਾਇਦ ਗੱਗੀ ਜਾਂ ਕੁਛ ਏਦਾਂ ਨਾਮ ਹੈ ਉਹਦਾ।
ਹੂੰ। ਬਿਲਕੁਲ।
ਤੇ ਇਹ ਬੰਦੇ ਉਹ ਨੇ ਜਿਹੜੀ ਕਮਿਊਨਿਟੀ ਦੇ ਵਿੱਚ ਜਦੋਂ ਰਿਫਟ ਆਉਂਦੀ ਆ ਉਹਨੂੰ ਭਰਨ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ। ਹੂੰ।
ਤਾਂ ਸਾਨੂੰ ਜੋੜਨ ਵਾਲੇ ਚਾਹੀਦੇ ਆ, ਤੋੜਨ ਵਾਲੇ ਨਹੀਂ ਚਾਹੀਦੇ।
ਜੀ ਬਿਲਕੁਲ। ਔਰ ਤੋੜਨ ਵਾਲਿਆਂ ਦੀ ਪੰਜਾਬ ਦੇ ਵਿੱਚ ਥਾਂ ਵੀ ਨਹੀਂ ਹੈਗੀ, ਕਿਉਂਕਿ ਇਹ ਤਰੇੜ ਜਿਹੜੀ ਹੈ ਉਹ ਟਾਈਮ ਦੇ ਨਾਲ ਭਰੀ ਜਾਂਦੀ ਹੈਗੀ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤਕਰੀਬਨ ਸਾਰੇ ਹੀ ਆਸਪੈਕਟਸ ਦੇ ਉੱਤੇ ਤੁਸੀਂ ਮੇਰੇ ਨਾਲ ਗੱਲਬਾਤ ਰੱਖੀ ਹੈ। ਦੋ ਸੌ ਪਚਾਨਵੇਂ ਏ ਫਿਲਹਾਲ ਉਸ ਕੁੜੀ ਦੇ ਉੱਤੇ ਦਰਜ ਹੀ ਹੈਗੀ ਹੈ। ਸੋ ਐਸਜੀਪੀਸੀ
ਦੇਖੋ, ਦੂਜੀ ਚੀਜ਼ ਹੈ ਕਿ ਹੇਟ ਸਪਿਲ ਵੀ ਹੈ, ਐਕਟਿਵ ਹੇਟ ਸਪਿਲ ਨਹੀਂ ਹੈ। ਜੇ ਤੁਸੀਂ ਕੇਸਿਸ ਪੜੋ, ਇਹ ਪੈਸਿਵ ਹੇਟ ਸਪਿਲ ਹੈ।
ਹੂੰ।
ਪੈਸਿਵ ਵੇ ਦੇ ਨਾਲ ਕੁਝ ਗੱਲਾਂ ਕਈ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ।
ਜੀ
ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਗੁਰਮੋਹਨ ਜੀ, ਤਮਾਮ ਗੱਲਬਾਤ ਦੇ ਲਈ ਸ਼ੁਕਰੀਆ।
ਜੀ, ਧੰਨਵਾਦ ਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।